ਭਾਰਤੀ ਜਨਤਾ ਪਾਰਟੀ ਦੇ ਸਾਬਕਾ ਰਾਜ ਸਭਾ ਮੈਂਬਰ ਅਤੇ ਸਾਬਕਾ ਸੂਬਾ ਪ੍ਰਧਾਨ ਸ਼ਵੇਤ ਮਲਿਕ ਨੇ ਜਲੰਧਰ ਵਿਖੇ ਵੱਖ-ਵੱਖ ਮੁੱਦਿਆਂ ਉੱਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਕੇਂਦਰ ਸਰਕਾਰ ਵੱਲੋਂ ਲੋਕ ਹਿੱਤ ਲਈ ਚਲਾਈਆਂ ਜਾ ਰਹੀਆਂ ਯੋਜਨਾਵਾਂ ਦਾ ਵੇਰਵਾ ਸਾਂਝਾ ਕੀਤਾ। ਮਗਰੋਂ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਮੌਜੂਦਾ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਸਿਆਸੀ ਪਾਰਟੀ ਬਣ ਕੇ ਉੱਭਰੀ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 2047 ਵਿੱਚ ਦੇਸ਼ ਨੂੰ ਵਿਕਸਿਤ ਰਾਸ਼ਟਰ ਬਣਾਉਣ ਦੇ ਸੁਪਨੇ ਨੂੰ ਪੂਰਾ ਕਰਨ ਲਈ ਪਾਰਟੀ ਦਿਨ ਰਾਤ ਉਪਰਾਲੇ ਕਰ ਰਹੀ ਹੈ।
ਸੋ ਮੈਂ ਤਾਂ ਫਿਗਰਸ ਤੇ ਹੀ ਚਲੇ ਜਾ ਤੇ ਸਕੀਮਸ ਤੇ ਇੰਨੀਆਂ ਆ ਗਈਆਂ ਕਿ ਅੱਜ ਅਸਲੀ ਗਰੀਬ ਦੀ ਸੁਣੀ ਗਈ ਹੈ, ਅੱਜ ਦਲਿਤ ਦੀ ਸੁਣੀ ਗਈ ਹੈ, ਅੱਜ ਪਿਛੜੇ ਦੀ ਸੁਣੀ ਗਈ ਹੈ, ਅੱਜ ਕਿਸਾਨ ਦੀ ਵੀ ਸੁਣੀ ਗਈ ਹੈ। ਮੈਂ ਟੌਪਿਕ ਬਿਲਕੁਲ ਮੈਂ ਤੱਥ ਹੈ ਮੇਰੇ ਕੋਲ। ਅੱਜ ਫੌਜੀ ਦੀ ਸੁਣੀ ਗਈ ਹੈ, ਅੱਜ ਮਹਿਲਾ ਦੀ ਸੁਣੀ ਗਈ ਹੈ, ਅੱਜ ਯੁਵਾ ਦੀ ਸੁਣੀ ਗਈ ਹੈ, ਅੱਜ ਵਪਾਰੀ ਦੀ ਸੁਣੀ ਗਈ ਹੈ, ਅੱਜ ਉਦਯੋਗਪਤੀ ਦੀ ਸੁਣੀ ਗਈ ਹੈ। ਔਰ ਕਿਹਨੇ ਸੁਣੀ ਹੈ? ਉਹ ਮੋਦੀ ਸਰਕਾਰ ਨੇ ਸੁਣੀ ਹੈ। ਉਸੇ ਕਰਕੇ ਅੱਜ ਦੇਸ਼ ਦੀ ਇਹ
ਉਹਨਾਂ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਢਾਹ ਲਾਉਣ ਲਈ ਕੀਤੇ ਜਾ ਰਹੇ ਦੇਸ਼ ਵਿਰੋਧੀ ਯਤਨਾਂ ਬਾਰੇ ਵੀ ਚਰਚਾ ਕੀਤੀ।